ਹਾਂਜੀ, ਅੱਜ ਆਪਾਂ ਜਾ ਰਹੇ ਹਾਂ ਆਪਣੇ ਨਾਨਕਿਆਂ ਦੇ, ਤੇ ਉਹ ਵੀ ਇੱਕ ਸਾਲ ਬਾਅਦ। ਮੈਨੂੰ ਲੱਗਦਾ ਮੈਂ ਮਾਰਚ ਜਾਂ ਅਪ੍ਰੈਲ ਮੰਥ ਦੇ ਗਈ ਸੀਗੀ, ਤੇ ਹੁਣ ਉਹੀ ਮਾਰਚ ਮਹੀਨੇ ਦੇ ਫੇਰ ਚੱਲੇ ਆ ਇੱਕ ਸਾਲ ਬਾਅਦ। ਮੈਂ ਕਿਹਾ ਚਲੋ ਬੱਚਿਆਂ ਨੂੰ ਛੁੱਟੀਆਂ ਆ ਤੇ ਆਪਾਂ ਇੱਕ ਦਿਨ ਤੇ ਇੱਕ ਦੋ ਦਿਨ ਰਹਿ ਆਈਏ। ਤੇ ਆਪਾਂ ਪੈਕਿੰਗ ਇੱਦਾਂ ਕੀਤੀ ਆ ਵੀ ਪਤਾ ਨਹੀਂ ਕਿੰਨੇ ਦਿਨ ਰਹਿਣੀ ਆ। ਤੇ ਅੱਜ ਸਾਡੇ ਨਾਲ ਇੱਕ ਛੋਟਾ ਜਿਹਾ ਕਾਕਾ ਆ ਵੀ ਆ ਨਿੱਕਾ ਜਿਹਾ, ਤੇ ਇਹ ਵੀ ਅੱਜ ਚੱਲਾ ਆਪਣੇ ਪੜਨਾਨਕਿਆਂ ਦੇ, ਹਨਾ, ਪੜਨਾਨਕੇ ਹੀ ਹੁੰਦੇ ਆ। ਹਾਂ, ਤੇ ਚਲੋ ਤੁਹਾਨੂੰ ਮਿਲਦੇ ਆ ਉੱਥੇ ਜਾ ਕੇ, ਠੀਕ ਆ ਜੀ। ਤੇ ਬਣੇ ਰਹੋ ਵਲੌਗ ਦੇ ਨਾਲ ਤੇ ਦੇਖਦੇ ਆ ਕੀ ਮਾਹੌਲ ਬਣਦਾ ਉੱਥੇ ਜਾ ਕੇ। ਲੋ ਜੀ, ਇੱਧਰ ਹੁਣ ਲੱਗ ਗਈ ਭੁੱਖ ਗੋਲ ਗੱਪੇ ਰੇਹੜੀ ਦੇਖ ਕੇ, ਤੇ ਹੁਣ ਆਪਾਂ ਲੱਗੇ ਗੋਲ ਗੱਪੇ ਖਾਣ, ਤੇ ਬਸ ਥੋੜੇ ਕੁ ਟਾਈਮ ਤੱਕ ਹੀ ਆਪਾਂ ਪਹੁੰਚ ਜਾਣਾ। ਤੇ ਉੱਥੇ ਜਾ ਕੇ ਤੁਹਾਨੂੰ ਪਤਾ ਵੀ ਪਿੰਡ ਇੱਦਾਂ ਦਾ ਹੈ ਵੀ ਕੋਈ ਵੀ ਚੀਜ਼ ਜਿਹੜੀ ਉਸ ਪਿੰਡ 'ਚ ਮਿਲਦੀ ਨਹੀਂ, ਇੱਕ ਛੋਟੀ ਜਿਹੀ ਦੁਕਾਨ ਆ, ਉਹ ਵੀ ਚੀਜ਼ ਕੋਈ ਪ੍ਰੋਪਰ ਮਿਲਦੀ ਨਹੀਂ। ਹੁਣ ਆਪਾਂ ਇੱਥੋਂ ਜਿਹੜੇ ਚਾਰ ਪੰਜ ਪੈਕਟ ਮੈਗੀ ਦੇ ਲੈ ਜਾਣੇ ਆ, ਸਹੀ ਆ ਨਾ? ਮੈਗੀ, ਮਕਰੋਨੀ ਵੀ ਲੈ ਲਿਓ, ਉਹ ਵੀ ਠੀਕ ਆ।
ਮੈਕਰੋਨੀ ਵੀ ਲੈ ਲਿਓ।
ਹੋਰ ਪਤਾ ਨਹੀਂ ਉੱਥੋਂ ਕੁਝ ਮਿਲਣਾ ਕਿ ਨਹੀਂ ਮਿਲਣਾ, ਤੇ ਚਲੋ ਦੇਖ ਲੈ ਤਾਂ ਸਾਰੀਆਂ ਚੀਜ਼ਾਂ ਦੀ ਟੈਨਸ਼ਨ, ਕਿਉਂਕਿ ਪਿੰਡ ਇਦਾਂ ਦਾ ਇੱਕ ਛੋਟੀ ਜਿਹੀ ਦੁਕਾਨ ਆ ਤੇ ਬਹੁਤ ਘੱਟ ਚੀਜ਼ ਉੱਥੋਂ ਮਿਲਦੀ ਆ।
ਸੌਸ ਹੋਊਗੀ ਉਹਨਾਂ ਦੀ, ਸੌਸ ਪਾਉਣ ਮੈਕਰੋਨੀ ਚ।
ਯਾਰ ਉਹ ਨਹੀਂ, ਪਿੰਡ ਵੀ ਛੋਟਾ ਜਿਹਾ ਆ ਉਹ, ਪਿੰਡ ਵੀ ਛੋਟਾ ਆ।
ਪਿੰਡ ਵੱਡਾ ਹੈ, ਦੁਕਾਨ ਇੱਕ ਵੀ ਨਹੀਂ ਹੈਗੀ। ਛੋਟਾ ਹੈ।
ਹੂੰ, ਚਲੋ ਆਜੋ, ਪਹਿਲਾਂ ਖਾ ਲਓ ਗੋਲ ਗੱਪੇ। ਲਓ ਜੀ, ਐਂਟਰ ਕਰਕੇ ਆਪਾਂ ਨਾਨਕਿਆਂ ਦੇ ਪਿੰਡ, ਤੇ ਸਭ ਤੋਂ ਪਹਿਲਾਂ ਆਉਂਦਾ ਮੇਰਾ ਸਕੂਲ, ਜਿੱਥੇ ਮੈਂ ਪੰਜ ਕਲਾਸਾਂ ਪੜ੍ਹੀ ਆ। ਮੇਰਾ ਬਚਪਨ ਬੀਤਿਆ ਸਕੂਲ 'ਚ, ਇਸ ਪਿੰਡ 'ਚ, ਮੇਰੇ ਨਾਨਕਿਆਂ 'ਚ। ਤੇ ਇੱਧਰ ਆ ਗਿਆ ਆਪਣਾ ਘਰ। ਇੱਕ ਸਾਲ ਬਾਅਦ ਐਂਟਰੀ ਨਾਨਕਿਆਂ ਦੇ ਪਿੰਡ 'ਚ। ਆ ਲਓ, ਗੇਟ ਸ਼ੁਕਰ ਅੱਜ ਖੁੱਲਾ ਹੀ ਆ। ਚਲੋ ਉਤਰੋ ਵੀ ਹੌਲੀ ਹੌਲੀ ਕਰਕੇ। ਆਜੋ ਆਜੋ, ਤੁਹਾਨੂੰ ਮਿਲਾਈਏ ਆਪਣੀ ਨਾਨੀ ਦੇ ਨਾਲ। ਆਹ ਲੈ, ਗੱਡੀ ਪਹਿਲੇ ਹੀ ਅੰਦਰ ਖੜੀ ਕੀਤੀ ਉਹ ਆ, ਵੀ ਪਤਾ ਨਿੱਕਾ ਜਿਹਾ ਕਾਕਾ ਆਉਣਾ ਆ। ਬੀਬੀ ਗੇਟ ਖੋਲ ਕੇ ਅੰਦਰ ਵੜ ਗਏ। ਹਾਂਜੀ, ਨਹੀਂ ਖੁੱਲਾ ਹੀ ਆ, ਖੁੱਲਾ ਹੀ ਆ। ਅੱਛਾ ਜੀ, ਖੋਲੋ।
ਬੀਬੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹਾਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੀਬੀ ਜੀ।
ਓਏ ਕਿੱਦਾਂ ਸੋਹਣੇ ਆਏ ਆ?
ਸਤਿ ਸ਼੍ਰੀ ਅਕਾਲ ਬੀਬੀ। ਹੋਰ
ਹੋਰ ਕਿੱਦਾਂ ਵਾ? ਆ ਜਾਓ, ਬੈਠੋ।
ਉਧਰ ਹੀ ਚੱਲਦੇ ਅੰਦਰ।
ਗੱਡੀ 'ਚ ਆਏ ਆ?
ਹਾਂਜੀ,
ਆਹੋ, ਗੱਡੀ ਮੈਂ ਕਿਹਾ ਸਕੂਟੀ ਤੇ ਆਉਣਾ ਤੁਸੀਂ।
ਬੈਗ ਦੀਆਂ ਦੇਖੋ ਇਹ ਕਿੱਦਾਂ ਲਾਈਨਾਂ ਲਾਤੀਆਂ ਵੀ ਜਿੱਦਾਂ ਕੋਈ ਵਿਆਹ ਤੇ ਆਏ ਹੁੰਦੇ ਆ ਨਾ। ਸਾਡਾ ਕਾਕਾ ਸੋਹਣਾ ਜਿਹਾ ਸੁੱਤਾ ਆ। ਲਓ ਜੀ, ਢਿੱਲੋਂ ਸਾਹਿਬ ਸਾਨੂੰ ਛੱਡ ਕੇ ਚਲ ਗਏ ਆ, ਤੇ ਮੈਂ ਕਿਹਾ ਟਾਈਮ ਨਾਲ ਚੱਲ ਜਾਓ, ਹਨੇਰਾ ਹੋ ਚੱਲਿਆ ਆ। ਤੇ ਟਾਈਮ ਹੋ ਗਿਆ, ਛੇ ਵੱਜ ਗਏ ਆ। ਤੇ ਆਪਣੇ ਘਰ ਆ ਕੇ ਇਦਾਂ ਲੱਗਦਾ ਵੀ ਰਿਲੈਕਸ ਜਿਹਾ ਫੀਲ ਕਰਦੇ ਆ ਆਪਣੇ ਘਰ ਆ ਕੇ, ਆਪਣੇ ਪੇਕਿਆਂ ਦੇ, ਆਪਣੇ ਨਾਨਕਿਆਂ ਦੇ, ਜਿੱਥੇ ਤੁਹਾਡਾ ਬਚਪਨ ਬੀਤਿਆ ਹੋਵੇ ਨਾ, ਤੇ ਉੱਥੇ ਆ ਕੇ ਤੁਹਾਨੂੰ ਬੜਾ ਰਿਲੈਕਸ ਜਿਹਾ ਫੀਲ ਹੁੰਦਾ ਆ। ਤੇ ਚਲੋ ਆਪਾਂ ਵੀ ਅੰਦਰ ਮਾਰਦੇ ਗੱਲਾਂ ਬਾਤਾਂ, ਤੇ ਆ ਜਾਓ ਫਿਰ। ਆਹ ਦੇ ਲਾ, ਦੱਸਦਾ ਆ ਵੀ ਇਦਾਂ ਖੋਲਦੀ ਆ, ਲੋਕ ਲੱਗਾ।
ਅੱਛਾ।
ਅਸੀਂ ਝੂਟਾ ਲੈ ਲਈਏ? ਨਹੀਂ, ਉਹ ਕਹਿੰਦਾ ਚਲੋ।
ਲੈ ਮੈਂ ਲਾ ਦੂੰ।
ਸਾਨੂੰ ਵੀ ਝੂਟਾ ਦੇ ਦੇ, ਅਸੀਂ ਵੀ ਗੱਡੀ ਸਿੱਖ ਲਈਏ।
ਉਹਦਾ ਉਹਨੇ ਮੈਨੂੰ ਕਹਿਤਾ, ਮੈਂ ਕਿਹਾ ਮੈਂ ਬਹਿ ਜਾਂਦੀ ਹਾਂ, ਤੂੰ ਉੱਤਰ ਜਾ। ਉਹ ਲੈ,
ਦੇਖੀ ਕਿਤੇ।
ਇਹ ਤੇ ਬੀਬੀ ਹੁੰਦੀ, ਉਹਨੂੰ ਤੂੰ ਖਾ ਲੈਣਾ ਸੀਗਾ।
ਪਿਆ ਹੁਣ ਬਾਹਰ।
ਹੋਰ
ਬਾਹਰ ਬਹੁਤ ਠੰਡਾ ਆ।
ਬਾਹਰ ਠੰਡੋ।
ਬੀਬੀ, ਤੁਹਾਨੂੰ ਇੱਕ ਲਾਈਨ ਦਵਾਂ ਬੋਲਣ ਨੂੰ, ਬੋਲੂੰਗੇ? ਨਾਲੀ ਵਿੱਚ ਲੀਰ ਰੁੜੇ, ਰੋਡ ਲੀਰੇ ਰੋਡ। ਪੰਜ ਵਾਰੀ ਕਹਿਣਾ, ਦੇਖੀਏ ਕਿਹੜਾ ਕਹਿੰਦਾ ਹੋਵੇ ਉਹਨੂੰ ਨਾਮ।
ਨਹੀਂ ਭਰਾਵਾ ਤਾਂ
ਹਾਂ, ਨਾਲੀ ਵਿੱਚ ਲੀਰ ਰੁੜੇ, ਰੋਡ ਲੀਰੇ।
ਨਾ ਨਾਲੀ ਵਿੱਚ ਨੀ ਨੂਰੇ ਰੋੜੇ
ਹਾਂ, ਰੋਡ ਲੀਰੇ ਰੋਡ।
ਰੋੜੇ ਰੀੜ।
ਰੋਡ ਰੋਡ ਲੀਰੇ ਰੋਡ।
ਹਾਂ, ਰੋੜ ਰੀੜੇ ਰੋੜ।
ਹਾਂ, ਨਾਲੀ ਵਿੱਚ ਲੀਰ ਰੁੜੇ,
ਨਾਲੀ ਵਿੱਚ ਨੀ ਰੋੜੇ ਨੀਰ ਰੋੜੇ।
ਨੀਰ ਰੁੜੇ।
ਰੋਡ ਲੀਰੇ ਰੋਡ।
ਰੋੜੇ ਰੀੜੇ ਰੋੜ।
ਹਾਂ,
ਲੋਰ ਲੋ।
ਲੋਲ ਲੋਲ ਵੀ ਕਹਾਣੀ ਹੈ।
ਮੈਂ ਕਹਿ ਰਹੀ ਸੀ
ਰੋੜ
ਨਹੀਂ ਕਹਿ ਹੁਣ।
ਰੋੜ ਲੀਰੇ ਰੋੜ।
ਰੋੜ ਰੀੜੇ ਰੋੜ।
ਰੀੜੇ ਨਹੀਂ ਕਹਿਣਾ, ਲੀ- ਲੀਰੇ
ਲੀਰੇ।
ਲੀਰੇ ਰੋੜ ਰੀੜੇ ਰੋੜ।
ਲੀਰੇ। ਹਾਂ ਬੀਬੀ, ਤੁਸੀਂ
ਸਾਨੂੰ ਨੀ ਭਰਾਵਾ ਏਦਾਂ ਦੇ ਆਉਂਦੇ ਉਰੇ ਪਰੇ ਨਾ।
ਬੋਲ ਕੇ ਤਾਂ ਦੇਖੋ। ਬੀਬੀ ਬੀਬੀ
ਉਹ ਵਾਲਾ ਉਹ ਵਾਲਾ ਕਰ ਲਓ, ਪੀਤਲ ਕੇ ਕੀ। ਪਿੱਤਲ ਕੇ ਪਤੀਲੇ में ਪਪੀਤਾ ਪੀਲਾ ਪੀਲਾ।
ਹਟ ਜਾ ਨੀ ਮਰ।
ਪਿੱਤਲ ਮੇ ਪਤੀਲਾ ਪਤੀਲਾ, ਪਿੱਤਲ ਦੇ ਪਤੀਲੇ ਪਪੀਤਾ ਪੀਲਾ ਪੀਲਾ।
ਪਿੱਤਲ ਮੈਂ ਪਪੀਤਾ ਪੀਲਾ ਪੀਲਾ। ਹਾਂ, ਬੋਲੋ।
ਹਾਂ, ਪਿੱਤਲ ਦੇ ਪਤੀਲੇ 'ਚ ਪਪੀਤਾ।
ਬੀਬੀ ਪੰਜਾਬੀ ਤੇ ਆ ਗਈ।
ਬੀਬੀ ਪੰਜਾਬੀ ਤੇ ਆ ਗਈ। ਪਿੱਤਲ ਦੇ ਪਤੀਲੇ 'ਚ ਪਪੀਤਾ ਪੀਲਾ ਪੀਲਾ।
ਪਿੱਤਲ ਕੇ ਪਤੀਲੇ में।
ਪਪੀਤਾ ਪਪੀਤਾ ਪੀਲਾ ਪੀਲਾ।
ਨਹੀਂ, ਬੀਬੀ ਨੂੰ ਪੰਜਾਬੀ ਬੋਲ ਲੈਂਦੇ।
ਹਾਂ, ਪਪੀਤਾ ਪੀਲਾ ਪੀਲਾ।
ਹੂੰ।
ਬਸ ਉਹਨੇ ਤੇ ਕਹੀ ਜਾਣਾ।
ਹੋਰ
ਇੱਕ ਉਹ ਚਾਂਦਨੀ ਚੌਂਕ ਵਾਲਾ ਵੀ ਆ।
ਨਹੀਂ, ਅਸੀਂ ਨੀ ਕਹਿਣਾ।
ਉਹ ਬਹੁਤ ਔਖਾ ਜਿਹਾ।
ਉਹ ਔਖਾ, ਉਹ ਨੀ ਬੀਬੀ ਨੂੰ ਏਡਾ ਲੰਬਾ ਆਉਣਾ। ਬੀਬੀ, ਬਾਤਾਂ ਪਾਓ ਕੋਈ, ਬਾਤ ਸੁਣਾਓ ਨਿਆਣਿਆਂ ਨੂੰ। ਇਹ ਕਹਿੰਦੇ ਅਸੀਂ ਬੀਬੀ ਦੀਆਂ ਬਾਤਾਂ ਪੁੱਜਣੀਆਂ ਆ।
ਹੁਣ ਆਉਂਦੀਆਂ ਹੀ ਨੀ ਬਾਤਾਂ।
ਕੋਈ ਕੋਈ ਸੁਣਾਓ ਤਾਂ ਹੀ।
ਬਾਤਾਂ ਕਦੀ ਪਾਈਆਂ ਹੀ ਨਹੀਂ, ਚੇਤਾ ਹੀ ਨਹੀਂ ਹੁਣ ਕੋਈ ਮੇਰੀ ਕਹਾਣੀ ਨਹੀਂ ਕੋਈ ਏਦਾਂ ਹੀ, ਕੋਈ ਚੇਤੇ ਹੀ ਨਹੀਂ ਕੋਈ ਨਾ ਕੋਈ।
ਅੱਗੇ ਪਾਉਂਦੇ ਹੁੰਦੇ ਸੀ ਬਹੁਤ। ਅੱਗੇ ਬੀਬੀ ਨੇ, ਗੋਗੂ ਨੇ ਤਾਂ ਮੈਨੂੰ ਡਰਾਉਣਾ, ਬਾਲ ਜੇ ਖਿਲਾਰ ਲੈਣੇ।
ਅੱਗੇ ਵੀ ਬਾਤਾਂ ਬੁੱਤਾਂ ਆਉਂਦੀਆਂ, ਹੁਣ ਚੇਤਾ ਹੀ ਨਹੀਂ ਕੋਈ।
ਆਹੋ, ਬੀਬੀ ਬਹੁਤ ਡਰਾਉਂਦੀ।
ਆਹ ਬੀਬੀ ਬਹੁਤ ਡਾਂਗ ਜੀ ਲੈ ਕੇ ਆ ਜਾਣਾ, ਬੀਬੀ ਨੇ ਸਾਨੂੰ ਡਰਾਉਣਾ, ਸਾਡੀਆਂ ਗੁੱਤਾਂ ਬੰਨ ਦੇਣੀਆਂ ਇੱਕ ਦੂਜੇ ਦੇ ਨਾਲ।
ਆਹੋ, ਡਾਂਗ ਬੋਲਦੇ ਕਰਕੇ। ਆ ਮੇਰੇ ਵੀ ਭੂਤ ਨੀ ਘੁਮਾ ਕੇ ਹਟੇ ਆ ਹਜੇ ਗੇਟ ਤੇ।
ਆ ਹੁਣ ਹਲੇ ਬੀਬੀ ਇਹ ਡਰਾਈ ਸਿੰਮੀ ਵੀ। ਪਾਇਓ ਬਾਤ ਕੋਈ।
ਬਾਤ ਕਿਹੜੀ ਪਾਵਾਂ? ਬਾਤ ਪਾਵਾਂ ਬਾ ਚੋਲੀ ਪਾਵਾਂ, ਬਾਤ ਨੂੰ ਲੱਗੇ ਡੱਕੇ, ਡੱਕੇ ਡੱਕੇ ਚੜ ਗਿਆ ਤੇ ਬਾਬਾ ਚੜਿਆ ਜੱਕੇ, ਜੱਕੇ ਵਾਲਾ ਮੰਗੇ ਪੈਸੇ ਤੇ ਬਾਬਾ ਬੋਰੇ ਨੇ।
ਆ ਲਓ। ਅੱਛਾ, ਐਡੀ ਲੰਬੀ
ਹਾਂ।
ਇਹਦਾ ਸਮਝ ਹੀ ਨੀ ਲੱਗੀ ਮੈਨੂੰ। ਇਹ ਹੈ ਕੀ?
ਬਾਤ ਬੁੱਝੋ।
ਹਮ।
ਹੂੰ।
ਮੈਂ ਤਾਂ ਅੱਧੀ ਭੁੱਲ ਗਈ।
ਕੀ ਆ ਬੀਬੀ, ਇਹਦਾ ਜਵਾਬ ਵੀ ਦੱਸੋ ਕੀ ਆ, ਸਾਨੂੰ ਤਾਂ ਪਤਾ ਹੀ ਨਹੀਂ ਲੱਗਾ।
ਹਮ, ਨਹੀਂ ਤਾਂ ਆਪ ਨਹੀਂ ਹੁਣ ਜਵਾਬ ਦਿੱਤਾ।
ਬੀਬੀ ਨੇ ਬਾਤ ਬਾਤੀ, ਜਵਾਬ ਆਪ ਹੀ ਬੁੱਝੀ ਜਾਇਓ।
ਬਾਗ ਵਾਲੇ ਸਰੰਗੀ ਸਰੰਗੀ ਆ ਕਰ ਏਦਾਂ ਦਾ ਹੀ ਆ ਕੁਛ।
ਕਿਹੜਾ?
ਸਰੰਗੀ ਸਰੁੰਗੀ ਆ।
ਅੱਛਾ, ਸਰੰਗੀ ਆ ਹਨਾ, ਠੀਕ ਆ।
ਹਮ।
ਬਾ ਕਿੱਦਾਂ ਸੀ ਬਾਬਾ ਕੀ ਵਿਚੋਲੀ?
ਸੋਨੇ ਦਾ ਥਾਲ, ਬਦਾਮਾਂ ਦਾ ਟਿੱਕਾ, ਕਲਾਕੰਦ ਖਾ ਕੇ ਫੇਰ ਵੀ ਮੂੰਹ ਫਿੱਕਾ ਤੇ ਫਿੱਕਾ।
ਇਹ ਕੁਛ ਸੀਗਾ, ਸ਼ਕਰਕੰਦੀ। ਸੋਨੇ ਦਾ ਥਾਲ, ਬਦਾਮਾਂ ਦਾ ਬਦਾਮਾਂ ਦਾ ਟਿੱਕਾ, ਮੂੰਹ ਖਾਣ ਵਾਲੀ ਚੀਜ਼ ਹੈ ਇਹ ਕੋਈ।
ਬਦਾਮਾਂ ਦਾ ਟਿੱਕਾ, ਕਲਾਕੰਦ ਖਾ ਕੇ ਫੇਰ ਵੀ ਮੂੰਹ ਫਿੱਕਾ ਤੇ ਫਿੱਕਾ। ਹਾਂ ਹਾਂ ਨਹੀਂ।
ਉਹ ਕੀ ਕਹਿੰਦੇ ਹੁੰਦੇ, ਬਰਫੀ?
ਜ- ਲੈ ਬਰਫੀ, ਉਹ ਮੂੰਹ ਫਿੱਕਾ ਰਹਿੰਦਾ ਬਰਫੀ ਨਾਲ। ਇਦਾਂ ਦੀ ਕਿਹੜੀ ਚੀਜ਼ ਹੈ ਜਿਹੜੀ ਖਾ ਕੇ ਮੂੰਹ ਫਿੱਕੇ ਦਾ ਫਿੱਕਾ ਹੀ ਰਹਿੰਦਾ?
ਪਾਪੜ ਕੋਈ ਨਾ।
ਲਓ ਜੀ, ਚੱਲ।
ਆਲੂ?
ਨਹੀਂ।
ਬਦਾਮ ਦਾ ਟੀਕਾ ਹੁੰਦਾ ਉੱਤੇ।
ਉਹ ਕੋਈ ਚੀਜ਼ ਇਦਾਂ ਦੀ ਹੈ ਸੋਨੇ ਦਾ।
ਉੱਚੇ ਟਾਹੇ ਮੈਂ ਪਾ ਉੱਚੇ ਟਾਹੇ ਮੈਂ
ਪਹਿਲੀ ਬੁੱਝ ਨਹੀਂ ਹੁੰਦੀ, ਦੂਸਰੀ ਆ ਗਈ।
ਭਾਬੋ ਵਸੇ, ਮੇਰੀ ਜਾਂਦੀ ਨੂੰ ਖਿੜ ਖਿੜ ਹੱਸੇ।
ਪਹਿਲਾਂ ਇਹਦਾ ਤਾਂ ਦੱਸੋ ਕੀ ਆ।
ਕਿੱਦਾਂ?
ਉੱਚੇ ਢਾਹੇ ਭਾਬੋ ਵਸੇ, ਮੇਰੀ ਜਾਂਦੀ ਨੂੰ ਖਿੜ ਖਿੜ ਹੱਸੇ।
ਹੂੰ। ਉੱਚੇ ਜਾਂਦੇ, ਇਹ ਕਿਹੜੀ ਹੋ ਗਈ? ਖਿੜ ਖਿੜ ਹੱਸੇ।
ਹਮ।
ਲਾਓ ਦਿਮਾਗ।
ਭੂਤਨੀ।
ਭੂਤਨੀ ਉੱਥੇ ਜਿਹੜੀ ਪੀਂਘਾਂ ਝੂਟਦੀ।
ਓਹੋ, ਤੁਸੀਂ ਆਏ ਨੀ ਉੱਥੇ ਬਣਾਉਣ ਵਾਲੀ ਸੀਗੀ।
ਹਾਂ।
ਆ ਟੰਗ ਪਾ ਟੰਗ ਕੱਬੇ ਟੰਗ ਗੱਡਿਆ, ਤੋਪਖਾਨੇ ਅੱਗ ਲੱਗੀ, ਖਾੜ ਖਾੜ ਵੱਜਿਆ।
ਆ ਲੈ ਚੱਕੋ ਬਾਤਾਂ। ਹੁਣ ਕਹਿੰਦੇ ਸੀਗੇ ਬੀਬੀ ਦੀਆਂ ਬਾਤਾਂ ਸੁਣਨੀਆਂ, ਜਵਾਬ ਤੁਹਾਨੂੰ ਇੱਕ ਵੀ ਨਹੀਂ ਆਉਂਦਾ ਹੈਗਾ ਹੈ। ਆਹਾ,
ਨਹੀਂ, ਉਹ ਮੈਨੂੰ ਦੂਸਰੀਆਂ ਆਉਂਦੀਆਂ।
ਹਮ।
ਕਿਹੜੀਆਂ ਆਉਂਦੀਆਂ?
ਥੜੇ ਦੇ ਉੱਤੇ ਥੜਾ, ਉੱਤੇ ਲਾਲ ਕਬੂਤਰ ਖੜਾ।
ਦੀਵਾ।
ਆ ਦੇ।
ਆਹ ਦੀਵਾ,
ਆਹੋ ਆਹੋ, ਆ ਜਿਹੜਾ ਸੌਖਾ ਜਿਹਾ ਪਤਾ ਉਹਦਾ ਦੇਖ ਕਿੱਡੀ ਛੇਤੀ ਕਿਹਾ ਦੀਵਾ।
ਛੇਤੀ ਡੈਡੀ ਦੀਵਾ।
ਹੋਰ ਬੀਬੀ ਦੱਸੋ ਇਦਾਂ ਦੀ ਕੋਈ।
ਸੌਖੀ।
ਹੂੰ।
ਪਾਣੀ ਵਿੱਚ ਕਟੋਰਾ, ਪਿਓ ਪੁੱਤਰ ਨਾਲੋਂ ਵੀ ਗੋਰਾ।
ਪਾਣੀ ਵਿੱਚ ਕਟੋਰਾ।
ਹਮ
ਪਿਓ ਪੁੱਤਰ ਨਾਲੋਂ ਵੀ ਗੋਰਾ।
ਉਹ ਕੀ ਕਹਿੰਦੇ ਆ ਵੀ ਆ?
ਹਮ।
ਰਸਗੁੱਲਾ।
ਨਹੀਂ ਆ।
ਲੈ, ਇਹਨੂੰ ਖਾਣ ਵਾਲੀਆਂ ਚੀਜ਼ਾਂ, ਇਹ
ਦਾਦੀ ਮੰਮੀ ਨੇ
ਯਾਰ,
ਬਰਫੀ, ਰਸਗੁੱਲਾ।
ਯਾਰ ਉੱਤੇ,
ਰਸਗੁੱਲੇ ਆ ਤੂੰ ਰਸਗੁੱਲੇ ਵਾਂਗੂ
ਇਹਦਾ ਮਿੱਠੇ ਜੀ ਧਿਆਨ, ਆਹੋ, ਇਹਦਾ ਮਿੱਠੇ ਜੀ ਧਿਆਨ ਘੁੰਮੀ ਜਾਂਦਾ।
ਯਾਰ ਉਹ ਕੀ ਹੁੰਦਾ ਯਾਰ
ਤੂੰ
ਦਾਦੀ ਮੈंने ਪਾਈ ਸੀ।
ਉੱਤੇ ਉਹ, ਯਾਰ ਉੱਤੇ,
ਧੂਆਂ ਧੂਆਂ ਹੈ।
ਉੱਤੇ ਯਾਰ ਉਹਦੇ ਲੱਕੜ ਦੇ ਵਾਲ ਵਾਲ ਜਿਹੇ ਹੁੰਦੇ, ਉਹਨੂੰ ਕੀ ਕਹਿੰਦੇ?
ਨਾਰੀਅਲ।
ਨਾਰੀਅਲ।
ਨਾਰੀਅਲ ਨਹੀਂ, ਨਾਰੀਅਲ ਨਹੀਂ ਗਾ।
ਨਹੀਂ, ਉਹਦੇ ਵਰਗਾ ਹੀ ਹੁੰਦਾ ਇੱਕ ਲੱਕੜ ਦਾ।
ਐ ਬੋਰ ਬਣਾਇਆ ਪਾਣੀ ਦਾ।
ਬੁਲਬੁਲਾ।
ਬੋਰ ਬੜਾ ਜਿਹੜਾ ਪਾਣੀ ਦੇ ਵਿੱਚ ਹੁੰਦੇ ਆ, ਬੋਰ ਬੜੇ ਬਣਦੇ ਉਹ ਉਹ ਗੋ ਚਿੱਟੇ ਹੁੰਦੇ ਕਿ ਨਹੀਂ?
ਬੁਲਬੁਲੇ ਫੁੱਲਦੇ ਜਿਹੜੇ ਆ।
ਦਾਦੀ ਨੇ ਤਾਂ ਕੁਝ ਹੋਰ ਦੱਸਿਆ ਸੀ ਨਾ।
ਹਾਂ, ਮੰਮੀ
ਹਮ।
ਨਹੀਂ, ਉਹ ਤੇ
ਨੇ ਇਹ ਦਾਦੀ ਮੰਮੀ ਨੇ ਬਾਤ ਪਾਈ ਸੀਗੀ।
ਆ ਪਾਈ ਤਾਂ ਆਈ ਸੀ, ਪਿਓ ਪੁੱਤ ਨਾਲ ਨਹੀਂ, ਪੁੱਤ ਪਿਓ ਨਾਲੋਂ ਵੀ ਚਿੱਟਾ, ਕੁਛ ਏਦਾਂ ਪਾਈ ਸੀ।
ਨਹੀਂ ਆ,
ਹਾਂ,
ਉਹ ਦੂਸਰਾ ਪਾਇਆ ਸੀ।
ਬੀਜੇ ਰੋੜ ਜੰਮੇ ਜਾੜ, ਲੱਗੇ ਨਿੰਬੂ ਖਿੜੇ ਅਨਾਰ।
ਖਿੜੇ ਅਨਾਰ।
ਹਮ।
ਬੀਜੇ ਰੋੜ,
ਨਿੰਬੂ ਲੱਗੇ ਨਾਲ ਕਿੱਦਾਂ ਖੇਡੀਏ?
ਜੰਮੇ ਜਾੜ, ਲੱਗੇ ਨਿੰਬੂ ਖਿੜੇ ਅਨਾਰ।
ਬੀਜੇ ਰੋੜ ਤਾਂ ਇਹ ਕਿਹੜੀ ਚੀਜ਼ ਹੈ ਜਿਹੜੀ ਨਿੰਬੂਆਂ ਤੋਂ ਬਾਅਦ ਚ ਅਨਾਰ ਬਣ ਜਾਂਦੀ ਆ?
ਬੋਲੇ ਲਾ।
ਕੋਈ ਅਚਾਰ ਚੂਰ ਆ?
ਆਹ ਦਾ ਨਮੂਨਾ ਇੱਕ ਨਾਲ ਉੱਦਾਂ ਹੀ ਬੈਠਾ, ਧੌਣ ਸਿੱਟ ਕੇ ਦਾ ਮਠਿਆਈ 'ਚ ਹੀ ਧਿਆਨ ਘੁੰਮਿਆ, ਰਸਗੁੱਲਾ ਬਰਫੀ।
ਰਸਗੁੱਲਿਆਂ 'ਚ ਧਿਆਨ।
ਆਹੋ, ਆਪ ਜੋ ਚਿੱਟਾ ਰਸਗੁੱਲਾ ਬਣੀ ਹੋਆ ਇਹ, ਖਾਣੇ 'ਚ ਹੀ ਧਿਆਨ ਘੁੰਮੀ ਜਾਂਦਾ, ਕਿਤੇ ਹੋਰ ਪਾਸੇ ਵੀ ਦਿਮਾਗ ਲਾ ਲਓ।
ਮੈਂ ਸੋਚਦੀ ਪਈ ਆ।
ਅੱਛਾ, ਜਾਨੂੰ
ਮੈਂ ਸੋਚਦੀ ਪਈ ਆ।
ਦਿਮਾਗ ਚਲਾਉਣ ਡਈ ਆ ਮੈਂ ਆਪਣਾ।
ਜਾਨੂੰ ਟਾਈਮ ਖਤਮ ਹੋ ਜਾਊ, ਤੂੰ ਸੋਚੀ ਜਾ।
ਮੈਂ ਦਿਮਾਗ ਚਲਾਉਂਦੀ ਪਈ ਆ ਹਜੇ।
ਹਾਂ।
ਦੇਖ ਲਾ, ਕੋਈ ਗੁਲਕੰਦ ਤਾਂ ਨਹੀਂ?
ਉਹ ਵੀ ਹੁੰਦਾ।
ਉਹ ਵੀ ਹੁੰਦਾ ਮਿੱਠੀ ਚੀਜ਼ ਖਾਣ ਵਾਲੀ। ਕੋਈ ਗਜਰੇਲਾ ਗਜਰੂਲਾ
ਖਾਣ ਵਾਲੀ ਚੀਜ਼ ਆ ਬੀਬੀ।
ਹਮ।
ਖਾਣ ਵਾਲੀ ਚੀਜ਼ ਆ?
ਖਾਣ ਵਾਲੀ ਆ।
ਨਹੀਂ ਦੇਖਿਆ।
ਅੱਛਾ, ਇਹ ਮਿੱਠੇ ਜ-
ਮਿੱਠੇ ਚੌਲ ਕੀ ਕਰਦੀ ਆ।
ਨਹੀਂ, ਰੁਕ ਜਾਓ। ਬੀਜੇ ਰੋੜ
ਜੰਮੇ ਜਾੜ, ਲੱਗੇ ਨਿੰਬੂ ਖਿੜੇ ਅਨਾਰ।
ਜੰਮੇ ਝਾੜ। ਅੱਛਾ, ਖਾਣ ਵਾਲੀ ਚੀਜ਼ ਆ ਹਨਾ?
ਹਾਂ।
ਹਦਵਾਣਾ।
ਹੈ?
ਹਦਵਾਣਾ ਨੀ ਹੁਣ ਬੀਜਦੇ ਨੀ, ਛੋਲੇ ਆ।
ਛੋਲੇ?
ਛੋਲੇ।
ਉਹ ਕਿੱਦਾਂ ਆ ਗਏ?
ਉਹ ਕਿੱਦਾਂ?
ਉਹ ਦੇਖ ਲਾ ਕਿੱਦਾਂ ਬਣ ਨਾ ਛੋਲੇ ਕਾਹਨੂੰ ਇਹ ਹੈਗੇ ਆ ਉਹ। ਚੇਤਾ ਹੀ ਭੁੱਲ ਗਿਆ ਮੈਨੂੰ। ਆਹੋ, ਛੋਲੇ ਵੀ ਬਣਦੇ, ਛੋਲੇ ਵੀ ਛੋਲੇ ਹੀ ਆ ਮੇਰੇ ਖਿਆਲ ਚ।
ਹੂੰ, ਅੱਛਾ,
ਹਮ। ਰਾਹ ਵਿੱਚ ਡੱਬਾ ਚੱਕ ਨਹੀਂ ਹੁੰਦਾ, ਚੁਕਾ ਜਾ ਰੱਬਾ।
ਸੁਣ ਲੈ ਓਏ, ਤੂੰ ਮੰਜਾ ਨਾ ਬੀਬੀ ਦਾ ਲਾ ਦੇਈਂ।
ਪੀਪਾ ਪੀਪਾ ਪੀਪਾ।
ਨਾ।
ਪੀਪਾ ਨਹੀਂ, ਪੀਪਾ ਨਹੀਂ।
ਰਾਹ ਵਿੱਚ ਡੱਬਾ,
ਰਾਹ ਵਿੱਚ ਡੱਬਾ ਚੱਕ ਨਹੀਂ ਹੁੰਦਾ, ਚੁਕਾ ਜਾ ਰੱਬਾ।
ਉਹ ਨਿਊ ਆਲ
ਰਾਹ ਵਿੱਚ ਡੱਬਾ।
ਰੋਡ।
ਚੱਲ।
ਰੋਡ।
ਕਿਹੜਾ ਰੋਡ ਤੇਰਾ ਆ ਗਿਆ?
ਉਹ ਗਟਰ ਜਿਹੜੇ ਬਣੇ ਹੁੰਦੇ ਆ ਰਾਹ ਦੇ ਵਿੱਚ, ਉਹ ਕੁਛ ਹੁੰਦਾ ਨਾ ਬਣਿਆ।
Main road.
ਲੈ, ਗਟਰਾਂ ਦੇ ਢੱਕਣ
ਓ ਯਾਰ ਹੁੰਦਾ ਕੋਈ
ਉਹ ਤੇ ਚੱਕ ਹੋ ਜਾਂਦੇ ਆ।
ਆ ਲੈ ਲਓ। ਉਦੋਂ ਉਹ ਉਦੋਂ ਦੇ ਸਮੇਂ ਦੇ ਬਾਤਾਂ 'ਚ ਗਟਰਾਂ ਦੇ ਢੱਕਣ ਹੁੰਦੇ ਸੀ ਭਲਾ।
ਯਾਰ ਕੁਛ ਹੁੰਦਾ ਹੋਗਾ, ਕੁਛ ਹੋਊਗਾ ਵੀ ਏਦਾਂ ਦਾ।
ਚੱਲ ਮੈਂ ਆਇਆ।
ਚੱਲ।
ਚਿੱਠੀ ਨਹੀਂ,
ਲੈ
ਗੇਟ ਗੇਟ।
ਗੇ ਨਹੀਂ।
ਗੇਟ, ਬੂਆ ਬੂਆ ਬੂਆ।
ਗੇਟ।
ਉਹ ਚੱਲ
ਆ ਗਿਆ
ਹਾਂ
ਚੱਲ।
ਬੂਆ ਬਣ।
ਆ ਜਾ।
ਹਾਂ, ਮੈਂ ਕਿਹਾ ਕਦੀ ਚਿੱਠੀ।
ਓ ਯਾਰ ਮੇਰੇ ਚੇਤੇ ਆਈ ਜਾਂਦੀ ਹੈ, ਦਾਦੀ ਵੀ ਏਦਾਂ ਹੀ ਪਾਉਂਦੀ ਹੁੰਦੀ ਹੈ।
ਪਹਿਲਾਂ ਮੈਂ ਕੁਛ ਹੋਰ ਕਹਿਣ ਲੱਗੀ ਸੀ।
ਤੂੰ ਕੀ ਕਹਿਣ ਲੱਗੀ ਸੀ?
ਉਹ ਵੀ ਲੱਗ ਗਿਆ।
ਦੱਸਣ ਵਾਲੀ ਚੀਜ਼।
ਕਾਲੀ
ਦੱਸੀ।
ਸਟ੍ਰਾਬੇਰੀ ਸਟ੍ਰਾਬੇਰੀ।
ਕੁੱਤੀ ਸਰਾਣੇ ਸੁੱਤੀ, ਸਹੁੰ ਬਾਪੂ ਦੀ ਮੈਂ ਨਹੀਂ ਸੁੱਤੀ।
ਕਿੱਦਾਂ ਕਿੱਦਾਂ?
ਕਾਲੀ ਕੁੱਤੀ ਸਰਾਣੇ ਸੁੱਤੀ, ਸਹੁੰ ਬਾਪੂ ਦੀ ਮੈਂ ਨਹੀਂ ਸੁੱਤੀ।
ਅੱਛਾ, ਹਾਂ। ਕਾਲੀ ਕੁੱਤੀ ਸਰਾਣੇ ਸੁੱਤੀ, ਸਹੁੰ ਬਾਪੂ ਦੀ ਮੈਂ ਨਹੀਂ ਸੁੱਤੀ।
ਹਮ।
ਕੀ ਚੀਜ਼ ਹੈ ਇਹ?
ਕਾਲੀ ਕੁੱਤੀ ਦੱਸੋ ਕਿਹੜੀ ਹੈ ਇੱਥੇ?
ਲੈ।
ਦੱਸੋ।
ਖਾਣ ਵਾਲੀ ਚੀਜ਼ ਆ।
ਸਾਰਾ ਟੱਬਰ ਸੌਂ ਗਿਆ, ਗੜਗੁੱਲ ਹੋਣੀ ਜਾਗਦੀਆਂ।
ਸਾਰਾ ਟੱਬਰ ਜਾਗਦਾ, ਬਾਤਾਂ ਸੁਣਦਾ, ਗੁੜਗੁੱਲਾ ਜਿਹਾ ਜਾਗਦਾ।
ਉਹ ਦੇਖਦੀ ਆ ਇਹ ਸਾਡੀਆਂ।
ਆਹੋ, ਦਸ ਵੱਜ ਗਏ, ਇਹ ਸੌਂਦੀ ਨਹੀਂ ਉਹ।
ਹਾਂ, ਦਸ ਸਾਢੇ ਦਸ ਹੋ ਗਏ ਹੋਣੇ ਆ।
ਆਹੋ, ਗੁੜਗੁੱਲਾ ਜਾਗਦਾ। ਬਲਬ ਬਲਬ
ਹਮ, ਨਹੀਂ ਭਰਾਵਾ, ਬਾਲ ਬੁੱਲ
ਲ- ਲਾਲਟਨ ਫੇਕ ਹੀ ਜਗਦਾ ਰਾਤ ਨੂੰ ਸਾਰੇ ਟੱਬਰ ਸੁੱਤੇ ਤੇ।
ਨਾ ਲੈ ਤੇ ਜੂਆਂ ਤੇਰੀਆਂ ਕਲਾਗਦੀਆਂ।
ਜੂਆਂ?
ਹਾਂ,
ਅੱਛਾ ਸੱਜਾ,
ਜੂਆਂ ਕਿੱਦਾਂ?
ਰਾਤ ਨੂੰ ਫਿਰਦੀਆਂ ਰਹਿੰਦੀਆਂ ਨਾ।
ਉਹ ਰਾਤ ਨੂੰ ਫਿਰਦੀਆਂ ਨਾ, ਸੌਂ ਵੀ ਜਾਈਏ ਤਾਂ ਵੀ ਸਿਰ ਚ ਤੁਰ ਤੁਰ ਤੁਰੀਆਂ ਫਿਰਦੀਆਂ ਰਹਿੰਦੀਆਂ।
ਉਹਦੇ ਉਹ ਕੀ
ਉਹ ਉਹ ਇੱਕ ਦੇ ਛੱਡ ਕੇ ਦੂਜੇ ਤੇ ਚੜ ਜਾਂਦੀਆਂ, ਘੁੰਮਦੀਆਂ ਰਹਿੰਦੀਆਂ ਇੱਕ ਦੂਜੇ ਦੇ ਮੰਜਿਆਂ ਤੇ।
ਤਾਂ ਹੀ ਸਿੰਮੀ ਤੋਂ ਮੇਰੇ ਹੋਈਆਂ ਸੀ।
ਉਹ ਹੋਰ ਕਿਹੜੀ
ਲੈ
ਹਾਂ, ਆ ਲੈ ਲਾ, ਸੁਣ ਲਾ,
ਕੁਝ ਹੁੰਦੀ ਉਦਾਂ ਹੀ ਐਵੇਂ
ਪੈ ਗਈਆਂ ਤੁਹਾਡੇ ਵੀ।
ਉਦਾਂ ਹੀ ਉਦਾਂ ਹੀ ਮਰੀ ਜਾਂਦਾ।
ਉਹਦੇ
ਇਹ
ਹਾਏ,
ਤਾਈਏ
ਮੰਮਾ ਯਾਰ
ਨਹੀਂ, ਉਹਦੇ ਇੱਕ ਛੋਟੀ ਹੁੰਦੀ ਤੇ ਪਈਆਂ,
ਐ
ਇਹ ਕਿਹੜੀ ਬੜੀ ਗੱਲ ਹੈਗੀ ਆ।
ਛੋਟੀ ਹੁੰਦੀ ਤੇ ਛੋਟੀ ਹੁੰਦੀ ਤੇ ਪਈਆਂ ਹੈਗੀਆਂ।
ਛੋਟੀ ਹੁੰਦੀ ਤਾਂ ਸਾਰਿਆਂ ਦੇ ਪੈਂਦੀਆਂ ਹੁੰਦੀਆਂ।
ਹਾਏ, ਪਾਮੀ ਦੇ ਪੈ ਗਈਆਂ ਸੀਗੀਆਂ, ਜਸਪੀਰ ਦੇ ਪੈ ਗਈਆਂ ਸੀ। ਅੱਜ ਸਾਨੂੰ ਸਾਰਾ ਭਰ ਦਿੱਤਾ ਉਹਨੇ।
ਆਹੋ, ਨਿਆਣੇ ਪੜ੍ਹਦਿਆਂ ਤੇ।
ਮ- ਅਹ ਨਾਨੀ ਬੀਬੀ, ਇਹ ਮੰਮੀ ਦੇ ਵੀ ਪਈਆਂ ਸੀਗੀਆਂ ਨਾ।
ਆਈ ਜਾਂਦੀਆਂ।
ਮੇਰੇ ਨੀ ਕਦੀ ਪਈਆਂ। ਬੀਬੀ ਨੂੰ ਪੁੱਛ, ਮੇਰੀ ਬੀਬੀ ਨੇ ਪਤਾ ਕਿੱਦਾਂ ਮੇਰੇ ਵਾਲਾਂ ਦੀ ਕੇਅਰ।
ਇਹ ਕਿਉਂ ਨਹੀਂ ਪਈਆਂ? ਬੀਬੀ ਨੇ ਤਾਂ ਸਾਰਾ ਕੁਝ ਨਲਾਇਆ ਸੀਗਾ।
ਉਹ ਤਾਂ ਮੇਰੇ ਵਾਲ ਭਾਰੇ ਸੀ, ਬੀਬੀ ਦਾ ਸਾਂਭ ਨਹੀਂ ਹੁੰਦੇ। ਬੀਬੀ ਕਹਿੰਦੀ ਚੱਲ ਇਹਦੇ ਵਾਲ ਝਾੜ ਦਵਾਂ ਥੋੜੇ ਜਿਹੇ।
ਬੀਬੀ ਦਾ ਚਲੋ ਹੁਣ ਬਲੌਗ ਕਰਕੇ ਨੀ ਕੁਛ ਕਹਿੰਦੇ ਪਏ, ਨਹੀਂ ਤਾਂ ਉਦੋਂ ਦੋ ਤਿੰਨ ਵਾਰੀ ਪਈਆਂ ਹੋਈਆਂ।
ਲੈ ਬੀਬੀ ਦੱਸ, ਮੇਰੇ ਕਦੀ ਪੂ- ਜ-
ਲੈ
ਪਈਆਂ ਨਾ?
ਬੀਬੀ
ਲਾ, ਨਹੀਂ।
ਲੈ ਹਾਏ, ਬੀਬੀ ਕਹਿ ਦੇਣਾ ਸੀਗਾ ਇੱਕ ਵਾਰੀ ਪਈ ਹੋ।
ਕਦੇ ਪਈਆਂ ਹੈ ਨਾ? ਲੈ ਦੇਖਿਆ ਦੇਖਿਆ ਦੇਖਿਆ। ਆਹੋ, ਮੇਰੇ ਨੀ ਕਦੇ ਪਈਆਂ। ਬੀਬੀ ਨੇ ਮੇਰੇ ਵਾਲ ਪਤਾ ਕਿੱਦਾਂ ਰੱਖੇ ਹੋਈ, ਸਾਂਭ ਸਾਂਭ, ਏਡੇ ਲੰਬੇ ਭਾਰੇ ਇੰਨੇ,
ਆਹੋ,
ਤਾਤੋ ਮੇਰੇ ਕਾਤੇ ਨੀ ਸਾਂਭਿਆ?
ਮੋਤਰ ਕਈ ਆਉਂਦੀਆਂ ਸੀਗੀਆਂ।
ਤੇ ਉਹਦਾ ਵਾਲ ਹੀ ਬੁੱਝਾ ਆ।
ਲੈ
ਅੱਸੀ ਧੀਆਂ ਚਾਰ ਜਵਾਈ, ਬੁੱਝਣੀ ਤਾਂ ਬੁੱਝ, ਨਹੀਂ ਤਾਂ ਦੇ ਕੜਮਾਈ।
ਕੜਮਾਈ ਤਾਂ ਹੈ ਨਹੀਂ ਹੁਣ ਇੱਥੇ, ਕੜਮਾਈਆਂ ਹੋ ਗਈਆਂ ਸਾਰਿਆਂ ਦੀਆਂ। ਕੜਮਾਈਆਂ ਵਾਲਿਆਂ ਦੇ ਗਾਂ ਨਿਆਣੇ ਵੀ ਹੋ ਗਏ ਆ।
ਅੱਧ ਸਮਾਨੇ ਘੁੱਗੀ ਰੋਵੇ, ਅੱਖਾਂ ਚਿੱਪੜੀਆਂ, ਮੂੰਹ ਕਿੱਥੇ ਧੋਵੇ।
ਲੈ ਸਿੰਕ ਚ
ਤੇ ਸੁਣੀਓ ਆ ਇਹ ਮੈਂ ਬਾਤ
ਸਿੰਘ ਦੇ ਤਾਂ ਮੂੰਹ ਕਿਤੇ ਧੋਵੇ ਕੇ ਦੱਸਦੇ।
ਭਾਂਡੇ ਵਾਲੇ ਸਿੰਕ 'ਚ।
ਸਿੰਕ ਚ ਆਉਦੇ
ਪੰਜ ਸਿੰਘ ਐਵੇਂ ਆ ਗਿਆ। ਅੱਧ ਸਮਾਨੇ ਘੁੱਗੀ ਕਿੱਥੇ ਰੋਂਦੀ ਆ?
ਆਹੋ
ਤਾਰ ਤੇ ਤਾਰ ਤੇ ਜਦੋਂ ਬਹਿ ਜਾਂਦੀ
ਆਹੋ, ਤਾਰ ਤੇ ਘੁੱਗੀ ਬਹਿੰਦੀ, ਤਾਰ ਤੇ ਬਹਿੰਦੀ ਨੀ।
ਆਲਣੇ ਦੇ
ਬੀਬੀ, ਸਾਨੂੰ ਜਵਾਬ ਵੀ ਦੱਸਿਆ ਕਰ, ਸਾਨੂੰ ਪਤਾ ਤਾਂ ਲੱਗੇ।
ਬਾਬਾ ਅੰਬੂ ਆ।
ਅੰਬ
ਆਹੋ, ਉਹ ਅੱਧ ਸਮਾਨੇ ਨੀ ਲਮਕਦਾ ਹੁੰਦਾ,
ਉਹ ਕਿੱਦਾਂ?
ਹੈਂ?
ਹਾਂ।
ਜੇ ਲਾ ਦੇਖਦਾ ਤਾਂ ਉਹਦੇ ਕ- ਡੋਕ ਨਹੀਂ ਚੁੰਦਾ।
ਅੱਛਾ।
ਹਾਂ, ਅੱਖਾਂ ਚਿੱਪੜੀਆਂ, ਮੂੰਹ ਕਿੱਥੇ ਧੋਵੇ।
ਅੱਛਾ, ਅੱਖਾਂ ਚਿੱਪੜੀਆਂ, ਮੂੰਹ ਕਿੱਥੇ ਧੋਵੇ। ਅੱਛਾ, ਕੋਈ ਨੀ, ਜਦੋਂ ਡਿੱਗੂਗਾ ਅਸੀਂ ਚੱਕ ਕੇ ਧੋ ਦੇਵਾਂਗੇ।
ਹਮ। ਆਪ ਕੋ ਖਾਊਗਾ ਧੋਊਗਾ, ਉਹਦਾ ਥੋੜ੍ਹਾ ਧੋ ਹੋ ਜਾਣਾ।
ਆਹੋ, ਅੱਛਾ ਅੱਛਾ
ਅੱਸੀ ਧੀਆਂ ਚਾਰ ਜਵਾਈ, ਇਹ ਹੈਗੀ ਪੱਲੀ।
ਅੱਛਾ, ਉਹ ਚਾਰ ਪੱਲੀਆਂ ਜਿਹੜੇ ਉਹ ਹੁੰਦੇ, ਚਾਰ ਖੁੰਝੇ, ਚਾਰ ਲੜ ਹੁੰਦੇ।
ਹਮ। ਹਾਂ, ਪੱਲੀਆਂ ਦੇ ਚਾਰ ਲੜ ਹੁੰਦੇ ਆ।
ਅੱਛਾ, ਅੱਸੀ ਧੀਆਂ ਕਿੱਦਾਂ ਹੋਈਆਂ ਫੇ?
ਹਾਂ, ਅੱਸੀ ਧੀਆਂ ਵਿੱਚ ਬੁਣਤੀ,
ਅੱਛਾ
ਗਲੀਆਂ ਸੇਕ।
ਅੱਛਾ ਅੱਛਾ, ਦੇਖ ਲਾ ਬਾਤਾਂ, ਦੇਖ ਲਓ, ਤੁਹਾਡੇ ਹੈਗੇ ਇੰਨੇ ਦਿਮਾਗ?
ਕਿੱਦਾਂ ਹਨਾ ਗਿਣ ਕੇ ਰੱਖਿਆ, ਗਿਣ ਕੇ ਹੈ- ਹੈਗੇ ਆ।
ਪੁਰਾਣੇ ਬਜ਼ੁਰਗਾਂ ਨੇ ਦੇਖ ਲਓ ਕੀ ਬਣਾਈਆਂ ਆ ਬਾਤਾਂ।
ਤਾਂ ਸਾਨੂੰ ਤਾਂ ਸੁਣੀ ਜਾਂਦੇ ਆ।
ਦਿਮਾਗ ਇੰਨਾ ਹੈ ਹੀ ਨਹੀਂ ਅੱਜ ਕੱਲ੍ਹ ਦਿਆਂ ਦਾ ਵੀ ਬੁੱਝ ਹੀ ਲਈਏ ਅਸੀਂ, ਹਨਾ। ਤੇ ਬਸ ਠੀਕ ਆ, ਆਹੀ ਪਤਾ ਵੀ ਥੜੇ ਉੱਤੇ ਥੜਾ ਉੱਤੇ ਲਾਲ ਕਬੂਤਰ ਖੜਾ ਤੇ ਦੀਵਾ, ਹਨਾ।
ਇੱਕ ਧੂਏ ਵਾਲੀ ਵੀ ਹੁੰਦੀ ਸੀਗੀ, ਉਹ ਕਿੱਦਾਂ ਸੀ?
ਉਹ ਕਿੱਦਾਂ ਸੀ ਬੀਬੀ?
ਰਾਹ ਵਿੱਚ ਟਾਂਡਾ ਸਭ ਦਾ ਸਾਂਝਾ।
ਰਾਹ ਵਿੱਚ ਟਾਂਡਾ ਸਭ ਦਾ ਸਾਂਝਾ।
ਰੋਡ ਚੌਂਕ ਚੌਂਕ
ਦੱਸੋ ਵੀ ਸਾਰੇ ਜਾਣੇ ਆ ਬਾਤਾਂ ਦੇ।
ਹਨਾ?
ਕਿਹੜਾ ਚੌਂਕ ਆ ਗਿਆ?
ਉਹ ਮਾਸੀ ਨੇ ਕਿਹਾ।
ਲੈ, ਸਾਰੇ ਤਾਂ ਸੁਣਦਾ ਹੀ ਹੋਇਆ।
ਬੀਬੀ ਦੱਸੋ, ਤੁਸੀਂ ਦੱਸੋ ਕੀ ਆ ਇਹ?
ਹੁੱਕਾ ਆ।
ਆ ਲੈ ਹੁੱਕਾ ਜਿਹੜੇ ਉਹ ਸਾਰੇ ਪੀਂਦੇ ਹੁੰਦੇ ਆ, ਦੇ ਲੋ ਇਹ ਆਪਣਾ ਹੀ ਚੌਂਕ।
ਹੁੱਕਾ ਰੱਖਿਆ ਵਾ ਜਿੱਥੇ ਸਾਰੇ ਅੱਗੇ ਸਾਰੇ ਲੋਕ ਪੀ ਲੈਂਦੇ ਸੀਗੇ।
ਸਾਰੇ ਜਾਣੇ ਥੋੜਾ ਥੋੜਾ ਹੁੱਕਾ ਨਾ ਨੇ ਪੀ ਜਾਣਾ ਹਨਾ।
ਦਿਨ ਦੇ
ਠੀਕ ਆ।
ਉਹ ਏਦਾਂ ਸੀਗੀ।
ਚੜਾਉਂਦੇ ਚਗਰਾ ਰਾਏ ਆਉਂਦੇ ਜਾਂਦੇ ਨੇ, ਉੱਥੇ ਸਾਹ ਲੈਣਾ, ਪੀ ਲੈਣਾ।
ਹੂੰ।
ਹੁਣ ਤਾਂ ਹੁੱਕਿਆਂ ਦਾ ਰਿਵਾਜ ਹੀ ਹੈ ਨੀਗਾ।
ਆਹੋ, ਦੇਖ ਲਓ, ਕਿਸੇ ਨੂੰ ਨਹੀਂ ਪਤਾ ਹੈਗਾ ਕੀ ਹੈਗਾ ਕੀ ਨਹੀਂ। ਉਦਾਂ ਹੀ ਬੀਬੀ ਦੀਆਂ ਬਾਤਾਂ ਸੁਣਨੀਆਂ ਸੁਣਨੀਆਂ, ਜਵਾਬ ਤੁਹਾਨੂੰ ਇੱਕ ਨਹੀਂ ਆਉਂਦਾ।
ਮੈਂ ਮੈਂ ਪਾਵਾਂ, ਮੈਂ ਪਾਵਾਂ।
ਤੂੰ ਪਾ ਲਾ ਚੱਲ। ਮੈਂ
ਭੁੱਲ ਗਈ ਦੋ ਮਿੰਟ, ਦੋ ਮਿੰਟ ਜਿੱਤੇ ਆ।
ਇੱਕ ਭਾਈ ਦੇ ਤੜਾਗੀਆਂ ਹੀ ਤੜਾਗੀਆਂ।
ਕੁੱਪ।
ਲੈ, ਮੈਨੂੰ ਲੱਗਦਾ ਜਾਸਕੀ ਨੂੰ ਇਹ ਵੀ ਨਹੀਂ ਪਤਾ ਹੈਗਾ ਨਾ। ਹਾਂ, ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ।
ਸੂਈ ਤਾਂ ਕੀ ਪਤਾ ਮੈਨੂੰ, ਕੀ
ਅਲੇ।
ਆਦੀਆਂ ਦੋ ਪਾਰ ਦੀਆਂ ਧੀਆਂ ਸ਼ਾਹੂਕਾਰ ਦੀਆਂ, ਰਾਹ ਵਿੱਚ ਕਸੀਦਾ ਕੱਢਣ, ਰਸਤੇ ਜਾਂਦੇ ਬੰਦੇ ਨੂੰ ਮਾਰਦੀਆਂ।
ਪਤਾ।
ਅੱਛਾ, ਰਸਤੇ ਜਾਂਦੇ
ਬੰਦੂਕ ਨਾ।
ਹੂੰ।
ਬੰਦੂਕ, ਬੰਦੂਕ ਨੇ ਕਹਿੰਦਾ
ਕੀ ਕੀ ਬੰਦੂਕ ਨਾ ਥੋੜੀ।
ਰਸਤੇ ਜਾਂਦੇ ਬੰਦੇ ਮਾਰਦੀਆਂ, ਬੰਦੂਕ ਹੀ ਹੋਈ ਫੇ।
ਸੋਹਣੀ ਜੀ ਕੁੜੀ।
ਨਹੀਂ, ਸਲਵਾੜ। ਹੋਰ ਫੇ ਕਿਹੜਾ ਕਸੀਦਾ ਕੱਟਦੀਆਂ ਆ?
ਤਮੋਰੀਆਂ।
ਅੱਛਾ, ਉਹ ਤਾਂ ਧਮੋੜੀਆਂ ਸਾਡੀਆਂ ਉੱਪਰ ਲੱਗੀਆਂ, ਕੱਲ ਨੂੰ ਮੈਂ ਉਹ ਲਾਉਣੀਆਂ। ਹੂੰ।
ਜਿੱਦਾਂ ਹੁਣ ਅੱਖਾਂ ਤੇ ਲੱਗਾ ਆ ਹੋਵੇ ਤਾਂ ਪੈਰ ਮਾਰਦੀਆਂ ਨੇ ਟੰਗ।
ਹੂੰ। ਹੋਰ ਬੀਬੀ,
ਹੋਰ ਕੀ।
ਹੋਰ ਕੋਈ ਬਾਤ, ਕਹਾਣੀ ਸੁਣਾਓ ਬੀਬੀ, ਕਹਾਣੀ ਕੋਈ।
ਹਮ,
ਹੂੰ, ਚਲੋ ਸੁਣਾਓ।
ਹਾਂ।
ਬਹਿ ਜਾਓ ਨਿਆਣੇ, ਜੇ ਸੁਣਨੀ ਤਾਂ।
ਕਹਾਣੀਆਂ ਕਹੂਣੀਆਂ ਕਿੱਥੇ ਹੁਣ ਯਾਦ ਨਹੀਂ ਕੋਈ ਵੀ ਮੈਨੂੰ।
ਸ- ਸ- ਆ ਜਾਓ, ਆ ਜਾਓ, ਸੀਟਾਂ ਮੱਲ ਲਓ, ਫੇਰ ਨਾ ਕਿ ਸੀਟਾਂ ਬੁੱਕ ਹੋ ਜਾਣੀਆਂ, ਫਿਲਮ ਸ਼ੁਰੂ ਹੋਣ ਵਾਲੀ ਆ।
ਹਾਂ,
ਨਿਮਰ ਆ ਜਾ, ਤੂੰ ਵੀ ਆਏ।
ਯਾਦ ਹੀ ਨਹੀਂ ਏਦਾਂ ਦੀਆਂ ਕਹਾਣੀਆਂ ਕਹੂਣੀਆਂ।
ਕਹਾਣੀ ਸੁਣਨੀ ਤਾਂ।
ਹਾਂ।
ਇੱਕ ਰਾਜੇ ਦੇ ਸੱਤ ਧੀਆਂ ਹੁੰਦੀਆਂ ਹੈਗੀਆਂ, ਅੱਗੇ ਨਹੀਂ ਮੈਨੂੰ ਪਤਾ ਉਹ ਕਿੱਥੇ ਚਲ ਗਈਆਂ ਜੰਗਲ ਜਿਹੇ ਚ, ਹਨਾ?
ਹੂੰ। ਹੂੰ। ਹੂੰ।
ਫੇਰ ਪਤਾ ਨਹੀਂ ਉਹ ਕੀ ਕਰਦਾ ਹੁੰਦਾ, ਮਾਰ ਦਿੰਦਾ ਹੁੰਦਾ ਧੀਆਂ ਨੂੰ, ਹਨਾ?
ਨਾ ਮਾਰ ਦਿੰਦੇ।
ਫੇਰ ਖਰੇ ਇੱਕ ਜਿੰਦੀ ਰਹਿ ਜਾਂਦੀ ਆ।
ਚਿੱਤ ਤਾਂ ਹੈ ਤੁਹਾਨੂੰ।
ਇੱਕ ਬਚਦੀ।
ਹਾਂ।
ਪੂਰੀ ਦਾਣਾ ਦੱਸੋ ਕਾ ਕਾਤੇ ਮਾਰਦਾ, ਕਿੱਥੇ ਚਲ ਜਾਂਦੀ ਆ, ਆਹ ਵੀ ਦੱਸੋ ਸਾਨੂੰ ਕੀ ਪਤਾ, ਤੁਹਾਨੂੰ ਤਾਂ ਪਤਾ ਹੈ।
ਹੂੰ।
ਆਹੋ।
ਆਹੋ।
ਬੀਬੀ ਸੁਣਾਓ।
ਹੁਣ ਤਾਂ ਇਹ ਮੈਨੂੰ ਯਾਦ ਹੀ ਨਹੀਂ। ਗੁੱਜਰ ਸੁਨਿਆਰੇ ਹੀ ਸੁਣਾ ਦਿੰਦੀ ਚੱਲ।
ਚਲੋ ਸੁਣਾ ਦੋ, ਕਿਹੜੀ ਸੁਨਿਆਰੇ ਵਾਲੀ?
ਇੱਕ ਗੁੱਜਰ ਤਾਂ ਸੁਨਿਆਰਾ ਸੀ, ਦੋ ਭਰਾ ਸੀ।
ਅੱਛਾ ਜੀ।
ਉਹ ਨਾ ਤੁਰੇ ਜਾਂਦੇ ਤੁਰੇ ਜਾਂਦੇ ਉਹ ਸਕੀਮ ਬਣਾਉਂਦੇ ਵੀ ਕੋਈ ਨਾ ਕੋਈ ਕਿਸੇ ਨੂੰ ਠੱਗ ਕੇ ਲਿਆਈਏ।
ਹੂੰ। ਅੱਛਾ।
ਉਹਨਾਂ ਨੇ ਨਾ ਇੱਕ ਨੇ ਕਿਰਪਾਨ ਬਣਾ ਲਈ ਲੱਕੜੀ ਦੀ, ਇੱਕ ਨੇ ਪੀਪਾ ਗੋਹੇ ਦਾ ਭਰ ਲਿਆ ਦਾ ਉੱਤੇ ਘੇ ਪਾਤਾ ਥੋੜਾ ਜਿਹਾ।
ਹੂੰ। ਹੂੰ।
ਘੇ ਪਾਤਾ ਤਾਂ ਉਹ ਮਤਲਬ ਘੇ ਵੇਚਣਾ ਲਾਤਾ।
ਹੂੰ।
ਕਿਰਪਾਨ ਨੂੰ ਉੱਤੇ ਚਾਂਦੀ ਦਾ ਚਾੜ ਲਿਆ ਖੋਰ ਤੇ ਕਿਰਪਾਨ ਵੇਚਣੀ ਲਾਤੀ।
ਅੱਛਾ ਜੀ। ਅੱਛਾ, ਇਹ ਸੁਣ ਲੈ ਇਹ ਕਹਾਣੀ ਹੁਣ।
ਤੁਰਦੇ ਤੁਰਦੇ ਉਹ ਜਾਂਦੇ ਆ ਤਾਂ ਉਹ ਨਾ ਉਹ ਕੋਈ ਕਿਸੇ ਪਾਸੇ ਜਾਂਦਾ, ਕਿਸੇ ਪਾਸੇ ਦਾ ਕੋਈ ਗੱਲ ਨਹੀਂ ਬਣੀ ਉਹਨਾਂ ਦੀ।
ਹੂੰ। ਹੂੰ।
ਉਹ ਕਹਿੰਦਾ ਨਾ ਤੂੰ ਭਈ ਤੂੰ ਮੇਰੀ ਕਿਰਪਾਨ ਲੈ ਲਾ, ਆਪਸੋ ਵਿੱਚ ਹੀ ਲੱਗ ਪਏ ਕਰਨ।
ਅੱਛਾ।
ਤਾਂ ਤੂੰ ਮੈਂ ਤੇਰਾ ਘੇ ਲੈ ਲੈਣਾ ਤੇ ਆਪਸੋ ਵਿੱਚ ਹੀ ਏਦਾਂ ਆਪਣੇ ਕੋਲ ਹੀ ਰੱਖ ਲੈਂਦੇ ਅਸੀਂ।
ਹੂੰ। ਅੱਛਾ।
ਬਾਹਰ ਦੇ ਜਾਰੋ ਕਰਦੇ ਕਰਦੇ ਏਦਾਂ ਕਰਕੇ ਸੌਦਾ ਤਾਂ ਆਪਣੇ ਆਪਣੇ ਘਰਾਂ ਨੂੰ ਲੈ ਗਏ।
ਹੂੰ।
ਉਹ ਕਹਿੰਦੇ ਕਹਿੰਦਾ ਚੱਲ ਮੇਰੀ ਤਾਂ ਲੱਕੜੀ ਦੀ ਕਿਰਪਾਨ ਸੀ, ਹੋਰ ਹੀ ਸੀਗਾ ਉੱਤੇ ਚਾਂਦੀ ਦਾ, ਚੱਲ ਘੇ ਤਾਂ ਪੀਪਾ ਖਾਊਂਗਾ ਮੈਂ।
ਹੂੰ। ਅੱਛਾ।
ਮੋਈ ਨਾ ਪੀਪਾ ਦੇਖਿਆ ਲਿਆ ਕੇ ਤਾਂ ਉੱਤੋਂ ਤੋਂ ਘੇ ਦੋ ਕੁ ਕਿੱਲੋ ਲੱਥਾ, ਮੁੜ ਕੇ ਥੱਲੇ ਗੋਹਾ ਪਾਇਆ।
ਅੱਛਾ। ਅੱਛਾ।
ਹੈਂ, ਉਹ ਕਹਿੰਦਾ ਬੜਾ ਕੰਮ ਖਰਾਬ, ਉਹ ਉਹਨੂੰ ਗਾਲਾਂ ਕੱਢੇ, ਉਹਨੂੰ ਗਾਲਾਂ ਕੱਢੇ।
ਹਾਂ।
ਕਰਦੇ ਕਰਦੇ ਫੇਰ ਨਾ ਇੱਕ ਦੂਜੇ ਦੇ ਘਰ ਫੇਰ ਲੜਨ ਚੱਲ ਗਏ।
ਅੱਛਾ।
ਕਹਿੰਦੇ ਵੀ ਭਰਾਵਾ ਏਦਾਂ ਨਹੀਂ ਹੋ ਸਕਦੀ, ਜਾਂ ਨਾ ਤੂੰ ਮੈਨੂੰ ਠੱਗ ਸਕਦਾ, ਨਾ ਮੈਂ ਤੈਨੂੰ ਠੱਗ ਸਕਦਾ, ਵੀ ਚਲੋ ਆਪਾਂ ਕਿਸੇ ਨੂੰ ਠੱਗੀਏ।
ਹੂੰ। ਅੱਛਾ।
ਏਦਾਂ ਕਰਦੇ ਕਰਦੇ ਨਾ ਉਹ ਚੱਲ ਗਏ।
ਹੂੰ।
ਮੁੜ ਕੇ ਮੈਨੂੰ ਹੁਣ ਯਾਦ ਵੀ ਹੈ ਨਹੀਂ, ਇਹਨੂੰ ਬਾਅਦ ਵਿੱਚ ਚੇਤਾ ਨਹੀਂ ਗਾ।
ਇੰਟਰਵੈਲ ਆ ਗਈ ਵਿੱਚ ਸਟੋਰੀ ਦਾ, ਕਹਾਣੀ ਦੇ ਇੰਟਰਵੈਲ ਹੋ ਗਈ ਹਨਾ।
ਹਾਂ, ਮੁੜ ਕੇ ਨਾ ਉਹ
ਬ੍ਰੇਕ ਲੈਣ ਲੱਗੇ ਆ।
ਹੂੰ।
ਚੱਲ ਗਏ, ਉਹ ਉਹ ਕੰਮਾਂ ਤੇ ਲੱਗ ਗਏ, ਉਹ ਵੀ ਕੰਮਾਂ ਤੇ ਲੱਗ ਗਿਆ।
ਹੂੰ।
ਉਹ ਕਹਿੰਦਾ ਵੀ ਕਿਸੇ ਰਾ ਸ਼ਾਹੂਕਾਰ ਦੇ ਘਰ ਚਲ ਗਏ ਤਾਂ ਉਹ ਕਹਿੰਦਾ ਵੀ ਮੇਰਾ ਇੱਕ ਗਾਂ ਆ, ਵੀ ਇਹਦਾ ਗੋਹਾ ਸਿੱਟਿਆ ਕਰਨਾ ਤੂੰ।
ਹੂੰ। ਅੱਛਾ।
ਉਹ ਕਹਿੰਦਾ ਚੱਲ ਚੰਗਾ।
ਹੂੰ।
ਦੂਆ ਇੱਕ ਹੋਰ ਆ ਗਿਆ, ਉਹ ਕਹਿੰਦਾ ਵੀ ਇਹਨੂੰ ਨਾ ਗਾਂ ਨੂੰ ਚਾਰ ਕੇ ਲਿਆਇਆ ਕਰਨਾ ਤਾਂ ਮੈਂ ਇੰਨੇ ਪੈਸੇ ਦਊਂ।
ਅੱਛਾ।
ਉਹ ਕਹਿੰਦਾ ਚੰਗਾ।
ਹੂੰ।
ਹੁਣ ਇੱਕ ਦੂਜੇ ਨੂੰ ਦੱਸਦੇ ਨਹੀਂ ਕੋਈ ਵੀ, ਤਾਂ ਗਾਂ ਉਹ ਹੀ ਜਾਂਦੀ ਆ, ਉਹ ਉਸ ਸ਼ਾਹੂਕਾਰ ਦੇ ਘਰ ਜਾਂਦੇ ਆ।
ਅੱਛਾ। ਹੂੰ।
ਉਹ ਨਾ ਗਾਂ ਜੇ ਗੋਹਾ ਸਿੱਟਣ ਵਾਲਾ ਜੋ ਲੱਗਦਾ ਗੋਹਾ ਸਿੱਟਣ, ਉਹ ਗੋਹਾ ਹੀ ਨਹੀਂ ਮੁੱਕਦਾ ਉਹਦਾ। ਸਾਰੀ ਦਿਹਾੜੀ ਗੋਹਾ ਹੀ ਸਿੱਟੀ ਜਾਂਦਾ, ਗੋਹਾ ਹੀ ਸਿੱਟੀ ਜਾਂਦਾ, ਮੁੱਕਦਾ ਹੀ ਨਹੀਂ।
ਅੱਛਾ, ਗਾਂ ਇੰਨਾ ਗੋਹਾ ਕਰਦੀ
ਚੱਲ ਇੰਨਾ ਗੋਹਾ ਕਰ
ਜਿਹੜਾ ਮੁੱਕਦਾ ਹੀ ਨਹੀਂ ਆ।
ਕੀ ਪਤਾ ਗਾਂ ਇੱਕ ਸੀ ਨੇ ਸੀਗੀਆਂ, ਜ਼ਿਆਦਾ ਹੋ ਗਈਆਂ, ਵੀ ਮੁੱਕਦਾ ਨਹੀਂ ਗੋਹਾ, ਸਾਰੀ ਦਿਹਾੜੀ ਲੱਗ ਜਾਂਦੀ ਸੀ।
ਹਾਂ। ਅੱਛਾ। ਹੂੰ।
ਮੁੜ ਕੇ ਜਿਹੜਾ ਗਾਂ ਚਾਰਨੇ ਵਾਲਾ ਸੀਗਾ, ਉਹ ਚਾਰਨ ਜਾਂਦਾ ਸੀ, ਉਹ ਸਾਰੀ ਦਿਹਾੜੀ ਉਹਦੇ ਚਾਰਨੇ ਨੂੰ ਲੱਗ ਜਾਂਦੀ, ਉਹ ਜਾ ਕੇ ਸੌ ਕੋਹ ਤੇ ਖੜੀ ਹੁੰਦੀ ਸੀ।
ਹੂੰ। ਅੱਛਾ।
ਛੱਡੀ ਗਾਂ, ਉਹਨੇ ਨਾ ਉਰੇ ਨਹੀਂ ਖੜੀ ਹੋਣਾ, ਸੌ ਕੋਹ ਤੇ ਜਾ ਕੇ ਖੜੀ ਹੋਣਾ।
ਅੱਛਾ। ਹੂੰ।
ਉਹਨੇ ਨਾ ਜੋ ਸਾਰੀ ਦਿਹਾੜੀ ਪਜਲ ਹੋ ਗਿਆ, ਜਿਉਂ ਜਿਉਂ ਉਹਨੂੰ ਤੇ ਮਗਰ ਦੌੜਾ, ਬੁਰੇ ਹਾਲ ਤਾਂ ਬੌਂਕੇ ਦਿਹਾੜੇ ਹੈਂ।
ਹੂੰ। ਹੂੰ।
ਉਹ ਕਰਦਾ ਕਰਦਾ ਨਾ ਕਹਿੰਦਾ ਫੇਰ ਫੇਰ ਉਹ ਇਕੱਠੇ ਹੋ ਗਏ। ਉਹ ਕਹਿੰਦੇ ਭਰਾਵਾ ਇੱਥੇ ਤਾਂ ਕੁਛ ਨਹੀਂ, ਪਰ ਇੱਕ ਦੂਜੇ ਨੂੰ ਦੱਸਿਆ ਨਹੀਂ ਵੀ ਤੇ ਮੇਰਾ ਗੋਹਾ ਨਹੀਂ ਮੁੱਕਾ, ਤਾਂ ਉਹਨੇ ਵੀ ਦੱਸਿਆ ਨਹੀਂ ਵੀ ਗਾਂ ਉੱਥੇ ਕੀ ਗਈ ਆ, ਵੀ ਸੌ ਮੀਲ ਤੇ ਜਾ ਖੜੀ ਹੁੰਦੀ ਆ।
ਅੱਛਾ।
ਉਹਨੇ ਗੱਲ ਫੇਰ ਨਹੀਂ ਇੱਕ ਦੂਜੇ ਨੂੰ
ਅੱਛਾ, ਦੱਸਿਆ ਨੀ।
ਅੱਛਾ, ਮੈਨੂੰ ਪਤਾ ਲੱਗ ਗਿਆ ਅੱਗੇ ਕੀ ਆ।
ਦੱਸੀ।
ਉਹ ਜਿੱਥੇ ਚਾਰਾ ਖਲਾਉਂਦਾ ਆ, ਉਹ ਖਾ ਖਾ ਕੇ ਹੱਗੀ ਜਾਂਦੀ ਹੋਣੀ, ਮਤਲਬ ਉਹੀ ਗੋਹਾ ਕਰੀ ਜਾਂਦੀ ਹੋਣੀ ਆ। ਉਹ ਨਾਲ ਨਾਲ ਖਾਈ ਜਾਂਦੀ, ਨਾਲ ਨਾਲ ਕਰੀ ਜਾਂਦੀ, ਉਹ ਵਿਚਾਰਾ ਚੱਕੀ ਜਾਂਦਾ।
ਅੱਛਾ, ਉਹ ਕਰਦੇ ਕਰਦੇ ਫੇਰ ਕਹਿੰਦੇ ਚੱਲ ਏਦਾਂ ਨਹੀਂ ਹੋਣੀ, ਵੀ ਚੱਲ ਅਸੀਂ ਤੂੰ ਮੇਰੇ ਵਾਲਾ ਕੰਮ ਲੈ ਲਾ ਤਾਂ ਮੈਂ ਤੇਰੇ ਵਾਲਾ ਲੈ ਲੈਣਾ।
ਅੱਛਾ, ਉਹਨਾਂ ਲੱਗਾ ਹੋਣਾ ਵੀ ਹਰੇ ਦਾ ਸੌਖਾ ਆ ਕੰਮ ਹਨਾ।
ਉਹ ਕਰ ਇਹ ਆਹੋ ਕਹਿੰਦਾ ਇੱਕ ਟੋਕਰੀ ਹੁੰਦੀ ਗੋਹੇ ਦੀ, ਮੈਂ ਤਾਂ ਸਿੱਟ ਕੇ ਆਰਾਮ ਨਾਲ ਵਿਹਲਾ ਆਰਾਮ ਨਾਲ ਸੁੱਤਾ ਰਹਿਣਾ ਆ, ਬੈਠਾ ਰਹਿਣਾ ਆ।
ਅੱਛਾ।
ਉਹ ਕਹਿੰਦਾ ਗਾਂ ਇੱਥੇ ਢੇਰਾਂ ਤੇ ਛੱਡ ਕੇ ਮੈਂ ਆਰਾਮ ਨਾਲ ਬੈਠਾ ਰਹਿਣਾ ਆ, ਗਾਂ ਚੁੱਕ ਕੇ ਆ ਜਾਂਦੀ ਆਪੇ।
ਹੂੰ।
ਇੱਕ ਦੂਜੇ ਨੂੰ ਸਲਾਹ ਨਹੀਂ ਕਿਸੇ ਨੇ ਦਿੱਤੀ ਵੀ ਏਦਾਂ ਕਰਦੀ ਆ।
ਅੱਛਾ। ਅੱਛਾ।
ਉਹਨੇ ਵੀ ਉਹ ਉਹਦਾ ਥਾਂ ਲੈ ਲਿਆ, ਉਹਨੇ ਉਹਦੀ ਜਗ੍ਹਾ ਲੈ ਲਈ।
ਅੱਛਾ।
ਕਰਦੇ ਕਰਦੇ ਜੇ ਨਾ ਏਦਾਂ ਉਹਨੇ ਗਾਂ ਛੱਡੀ ਤਾਂ ਉਹ ਜਾ ਕੇ ਸੌ ਮੀਲ ਤੇ ਖੜੀ ਹੋਈ।
ਅੱਛਾ।
ਮੁੜ ਕੇ ਉਹ ਵੀ ਬੜਾ ਖਿਜਿਆ ਤਾਂ ਉਹ ਗੋਹਾ ਜਿਉਂ ਸਿੱਟਣ ਲੱਗਦਾ, ਉਹਦਾ ਗੋਹਾ ਹੀ ਮੁੱਕਦਾ, ਉਹ ਸਾਰੀ ਦਿਹਾੜੀ ਗੋਹਾ ਹੀ ਸਿੱਟੀ ਜਾਂਦਾ।
ਹਾਂ। ਹੂੰ।
ਉਹ ਏਦਾਂ ਕਰਦੇ ਕਰਦੇ ਨਾ ਏਦਾਂ ਬਹੁਤ ਇੱਕ ਦੂਜੇ ਨੂੰ ਨਾ ਬੜੇ ਔਖੇ ਤੱਤੇ ਹੋਏ।
ਅੱਛਾ।
ਕਰਦੇ ਕਰਦੇ ਫੇਰ ਮੁੜ ਕੇ ਨਾ ਉਹ ਏਦਾਂ ਹੀ ਲੜਾਈ ਉਹਨਾਂ ਦੀ ਹੋ ਗਈ।
ਹੂੰ।
ਮੁੜ ਕੇ ਫੇਰ ਉਹ ਫੇਰ ਇਕੱਠੇ ਹੋ ਗਏ, ਫਿਰ ਕਹਿੰਦੇ ਵੀ ਆਪਾਂ ਅਸੀਂ ਤਾਂ ਕੋ ਫੇਰ ਹੋ ਜਾਂਦੇ ਵੀ ਏਦਾਂ ਕੁਛ ਨਹੀਂ ਬਣਦਾ, ਨਹੀਂ ਕੁਛ ਵੀ, ਵੀ ਕੀ ਕੀਤਾ ਜਾਵੇ ਫਿਰ ਜਿਹਨੂੰ ਵੀ ਆਪਾਂ ਕਿਸੇ ਨੂੰ ਠੱਗ ਕੇ ਲਿਆਈਏ, ਆਪੋਂ ਤਾਂ ਏਦਾਂ ਕੁਛ ਨਹੀਂ ਬਣਦਾ।
ਲੜ ਬੋਲ ਕੇ ਫੇਰ ਇੱਕ ਹੋ ਜਾਂਦੇ ਸੀ। ਹੂੰ। ਹੂੰ। ਅੱਛਾ। ਹੂੰ।
ਕਰਦੇ ਕਰਦੇ ਪਤਾ ਨਹੀਂ ਫਿਰ ਮੈਨੂੰ ਇੱਥੋਂ ਮੁੜ ਕੇ ਨਿਗਾਹ ਮੈਨੂੰ ਚੇਤਾ ਹੁਣ ਕੀ।
ਚਲੋ ਵੀ ਜਿਹਨੂੰ ਹੁਣ ਇਹ ਸਟੋਰੀ ਅੱਗੇ ਪਤਾ ਹੋਊਗੀ, ਉਹ ਸਾਰੇ ਜਾਣੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਇਹਦਾ ਐਂਡ ਕਿੱਥੇ ਜਾ ਕੇ ਆਓ, ਉਹਨਾਂ ਦੀ ਕਿੱਦਾਂ ਗੱਲ ਮੁੱਕੀ।
ਆਹੋ, ਐਂਡ ਤਾਂ ਉਹਦਾ ਥੋੜਾ ਹੀ ਆ ਹੁਣ।
ਹਾਂ ਵੀ।
ਮੁੜ ਕੇ ਏਦਾਂ ਕੱਟ ਕੇ ਹਰੇ ਤਾਂ ਇੱਥੋਂ ਖਤਮ ਹੀ ਹੋ ਜਾਂਦੀ ਆ।
ਹੂੰ।
ਤਾਂ
ਮਤਲਬ ਕਿ ਉਹਨਾਂ ਨੇ ਕਿਸੇ ਨੂੰ ਠੱਗਿਆ ਨਹੀਂ, ਉਹ ਆਪ ਹੀ ਠੱਗ ਹੋ ਗਏ ਹਨਾ।
ਠੱਗਿਆ ਪਹਿਲਾਂ ਠੱਗ ਇੱਕ ਦੂਜੇ ਨੂੰ ਠੱਗ ਲਿਆ, ਫੇਰ ਉਹਨਾਂ ਕਿਸੇ ਨੂੰ ਠੱਗਣਾ ਸੀਗਾ।
ਹੂੰ। ਹੂੰ। ਅੱਛਾ, ਫਿਰ ਆਪ ਹੀ ਠੱਗ ਹੋ ਗਏ, ਉਹ ਆਪ ਹੀ ਔਖੇ ਹੋਏ ਰਹੇ।
ਪਹਿਲਾਂ ਆਪ ਹੀ ਉਹ ਏਦਾਂ ਹੀ ਫਸ ਗਏ।
ਹੂੰ।
ਮੁੜ ਕੇ ਕਰਦੇ ਕਰਦੇ ਉਹਨਾਂ ਨੂੰ ਫੇਰ ਹੋਰ ਕਿਸੇ ਦੇ ਘਰ ਚੱਲ ਗਏ ਘਰ,
ਹੂੰ।
ਕਿਸੇ ਦੇ ਘਰ ਨੌਕਰ ਰਹਿ ਪਿਆ ਉਹ ਤਾਂ ਦੂਆ ਏਦਾਂ ਹੀ।
ਮਤਲਬ ਕਿ ਨਾ ਗੱਲ ਨਹੀਂ ਬਣੀ, ਦੁਨੀਆ ਨੂੰ ਚਾਰਨ ਤੁਰੇ ਹੋਏ ਹੈਗੇ ਤਾਂ ਆਪ ਹੀ ਦੁਆ ਹੋ ਗਏ ਹੈ ਨਾ।
ਮੁੜ ਕੇ ਏਦਾਂ ਜਾ ਆਪ ਉਹਨਾਂ ਦਾ ਫੈਸਲਾ ਕੋਈ ਨਹੀਂ ਹੋਇਆ।
ਹਾਂ, ਇਹ ਹੈ ਇਹਦਾ।
ਇਹ ਨਾ ਉਹ ਦੂ ਇੱਕ ਦੂਜੇ ਨੂੰ ਗੱਲ ਦੱਸਦੇ ਸੀਗੇ।
ਇੱਕ ਦੂਜੇ ਤੋਂ ਆਪਣੀ ਵਡਿਆਈ ਕਰਦੇ ਸੀਗੇ।
ਹਾਂ, ਫੇਰ ਉਹ ਏਦਾਂ ਹੀ ਲੱਗ ਪਏ ਕਰਨ, ਕਹਿੰਦੇ ਆਪਾਂ ਆਪਾਂ ਭਰਾ ਭਰਾ ਹੀ ਬਣ ਜਾਈਏ, ਅਸੀਂ ਤਾਂ ਨਾ ਕਿਸੇ ਨੂੰ ਠੱਗ ਸਕਦੇ ਆ, ਨਾ ਲੋਕੀ ਸਾਨੂੰ ਠੱਗ ਲੈਂਦੇ ਆ, ਇਹ ਆਪਾਂ ਇਕੱਠੇ ਹੀ ਰਹੀਏ।
ਲੋਕੀ ਸਾਨੂੰ ਠੱਗ ਲੈਂਦੇ ਆ। ਹੂੰ। ਹੂੰ।
ਇੱਥੋਂ ਹੋਇਆ ਕਿ ਮੈਨੂੰ ਗਾਂਹ ਹੁਣ ਚੇਤਾ ਨਹੀਂ ਇੰਨੀ
ਤੇ ਬਾਅਦ ਚ ਠੱਗ ਹੋਈ ਗਈ।
ਹੂੰ।
ਬਾਤ ਯਾਦ ਨਹੀਂ।
ਚਲੋ ਵੀ ਕਿੰਨੇ ਕਿੰਨੇ ਸਟੋਰੀ ਸੁਣਿਓ ਆ, ਕਹਾਣੀ ਸੁਣਿਓ, ਸਾਰੇ ਜਾਣੇ ਕਮੈਂਟਾਂ 'ਚ ਦੱਸਿਓ ਤੇ ਇਹਦਾ ਐਂਡ ਕਿੱਥੇ ਆਉਂਦਾ ਆ ਤਾਂ ਉਹਨਾਂ ਦੀ ਕੀ ਗੱਲ ਮੁੱਕਦੀ ਆ। ਸੁਨਿਆਰਾ ਤੇ ਦੂਜਾ ਕੋਣੀ ਗੁੱਜਰ ਹੈ ਨਾ।
ਗੁੱਜਰ ਤੋਂ ਸੁਨਿਆਰਾ।
ਹਾਂ, ਸੁਨਿਆਰਾ ਤੇ ਗੁੱਜਰ, ਵੀ ਇਹਨਾਂ ਦੀ ਕਹਾਣੀ ਦਾ ਕਿੱਥੇ ਐਂਡ ਹੁੰਦਾ, ਸਾਰੇ ਜਾਣੇ ਜ਼ਰੂਰ ਦੱਸਿਓ।
ਹੂੰ ਹੂੰ
ਤੇ ਆਪਾਂ ਵੀ ਹੁਣ ਵਲੌਗ ਦਾ ਕਰਦੇ ਆ ਐਂਡ, ਤੇ ਟਾਈਮ ਹੋ ਗਿਆ ਸਾਢੇ ਦਸ, ਤੇ ਹੁਣ ਜਾ ਕੇ ਸੋਈਏ ਤੇ ਕੱਲ ਨੂੰ ਆਪਾਂ ਚੱਲ ਜਾਣਾ ਨਾਨਕਿਆਂ ਤੋਂ ਆਪਣੇ ਪਿੰਡ ਤੇ ਜਾ ਕੇ ਉੱਥੇ ਉਹੀ ਕੰਮਕਾਰ ਜਿਹੜੇ ਦਿੱਲੀ ਦੇ। ਦੋ ਦਿਨ ਬਹੁਤ ਇੱਥੇ ਆਪਾਂ ਰੈਸਟ ਕਰ ਲਈ ਆ ਬਹੁਤ।
ਹੂੰ। ਉਸਕੀ ਉਸਕੀ ਉਸਕੇ ਹੀ ਰੰਗ ਤਾਂ ਉਸਕੀ ਟੋਪੀ।
ਆਹੋ, ਉਦਾਂ ਦਾ ਹੀ ਬਣ ਜਾਣਾ ਅਸੀਂ ਵੀ।
ਉੱਦਾਂ ਦੇ ਜਾ ਕੇ ਬਣ ਜਾਣਾ।
ਉਹੀ ਤਾਂ ਹੈ, ਨਜ਼ਾਰੇ ਨਾਲ ਉੱਠੇ ਤਾਂ ਨਜ਼ਾਰੇ ਨਾਲ ਸੁੱਤੇ।
ਇੱਥੇ ਦੋ ਦਿਨ ਐਸ਼ ਲੈ ਲਈ ਆ।
ਆ ਇੱਥੇ ਦੋ ਦਿਨ ਐਸ਼ ਲੈ ਲਈ ਬਸ, ਖਾ ਕੇ ਧੜੀ ਤੇ ਆਲੂ ਵਾਲੇ ਪਰੌਂਠੇ ਦਾ ਸੌ ਲਿਆ ਤਾਂ ਬਸ ਘੁੰਮ ਲਿਆ, ਆਹੀ ਕੰਮ ਹੈਗਾ। ਤੇ ਚਲੋ ਠੀਕ ਆ ਜੀ, ਮਿਲਦੇ ਹੁਣ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।